DainikSavera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵਿੱਚ ਫਿਲੌਰ ਵਿੱਚ ਚੋਰੀਆਂ ਦੇ ਵਿੱਚ ਕ੍ਰਮ ਬਹੁਤ ਜ਼ਿਆਦਾ ਵਾਧਾ ਹੋ ਗਿਆ ਸੀ ਔਰ ਪੁਲਿਸ ਵੀ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਚੋਰੀਆਂ ਕਿਉਂ ਵਾਧਾ ਗਿਆ, ਪਰ ਪੁਲਿਸ ਆਪਣਾ ਕੰਮ ਇਮਾਨਦਾਰੀ ਨਾਲ ਨਹੀਂ ਸੀ ਕਰ ਰਹੀ, ਜਿਹਦੇ ਕਰਕੇ ਚੋਰਾਂ ਦੇ ਜਿਹੜੇ ਹੌਸਲੇ ਸੀ ਉਹ ਬੁਲੰਦ ਸੀਗੇ। ਜਦੋਂ ਪੁਲਿਸ ਕੰਮ ਨਾ ਕਰੇ ਤਾਂ ਪਬਲਿਕ ਨੂੰ ਆਪ ਅੱਗੇ ਆਉਣਾ ਪੈਂਦਾ। ਕੁਛ ਇਸ ਤਰ੍ਹਾਂ ਦਾ ਹੀ ਅੱਜ ਇੱਥੇ ਹੋਇਆ। ਸੁਣਦੇ ਹਾਂ ਫਿਲੌਰ ਤੋਂ ਸਾਡੇ ਐਮਸੀ ਨੇ ਰਾਜਕੁਮਾਰ ਜੀ, ਕੀ ਕੀ ਘਟਨਾ ਅੱਜ ਵਾਪਰੀ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਆਪ ਆ ਕੇ ਅੱਗੇ ਆ ਕੇ ਪੁਲਿਸ ਦੀ ਜਿਹੜੀ ਡਿਊਟੀ ਆ ਵੀ ਉਹਨੂੰ ਐਮਸੀ ਸਾਹਿਬ ਨੂੰ ਨਿਭਾਉਣੀ ਪਈ। ਐਮਸੀ ਸਾਹਿਬ, ਕੀ ਹੋਇਆ ਅੱਜ?
ਅੱਜ ਸਵੇਰੇ ਮੈਨੂੰ ਸਾਝਰੇ ਮੁੰਡਾ ਲੈਣ ਆਇਆ ਘਰੋਂ ਘਰੋਂ ਲੈਣ ਆਇਆ ਮੁੰਡਾ, ਉਹ ਘਰ ਮੈਨੂੰ ਕਹਿੰਦੇ ਚੋਰੀ ਹੋ ਗਈ, ਆਇਓ ਜਰਾ। ਮੈਂ ਉਹਨਾਂ ਦੇ ਘਰ ਗਿਆ, ਮੁੰਡਾ ਸਾਡੇ ਅਮਰੀਕ ਸਿੰਘ ਆ, ਉਹਦੇ ਘਰ ਗਏ ਅਸੀਂ, ਦੇਖਿਆ ਚੋਰੀ ਦੇਖੀ ਚੋਰੀ। ਮੈਂ ਫੋਨ ਕੀਤਾ ਪੁਲਿਸ ਨੂੰ, ਪੁਲਿਸ ਆਉਂਦੇ ਆ ਜੀ ਆਉਂਦੇ ਆ ਕਰਕੇ ਤਿੰਨ ਘੰਟੇ ਲਾ ਤੇ, ਦੋ ਦੋ ਘੰਟੇ ਬਾਅਦ ਪੁਲਿਸ ਆਈ ਸਵੇਰੇ ਵੀ। ਚਲੋ ਅਸੀਂ ਪੁਲਿਸ ਨੂੰ ਨਾਲ ਲੈ ਕੇ ਮੁਹੱਲੇ ਦੇ ਕੈਮਰੇ ਦੇਖੇ, ਮੁੰਡੇ ਦੀ ਪਛਾਣ ਕੀਤੀ, ਟੀ ਸ਼ਰਟ ਲਾਲ ਰੰਗ ਦੀ ਪਾਈ, ਪਿੱਛੇ ਛਾਪਾ ਲੱਗਾ ਇਹਦੇ। ਛਾਪਾ ਲੱਗਣ ਤੋਂ ਬਾਅਦ ਅਸੀਂ ਉਹਨੂੰ ਅਸੀਂ ਸਵੇਰ ਦੇ ਮੁੰਡੇ ਆਪਣੇ ਇਲਾਕੇ ਛੱਡੇ ਸੀ ਵੀ ਪਤਾ ਕਰੋ, ਦੇਖੋ ਮੁੰਡੇ ਦਾ। ਉਹ ਮੁੰਡੇ ਸਵੇਰ ਦੇ ਹੀ ਲੱਗੇ ਹੋਏ ਸੀ। ਕੁਦਰਤੀ ਇਹ ਦੁਪਹਿਰੇ ਲੱਕੜ ਮੰਡੀ ਵਿੱਚ ਦੀ ਲੰਘ ਰਿਹਾ ਸੀ ਅਤੇ ਸਾਡੇ ਮੁੰਡੇ ਨੇ ਦੇਖ ਲਿਆ ਵੀ ਆਹੀ ਸ਼ਰਟ ਟੀ ਸ਼ਰਟ ਪਾਈ, ਆਹੀ ਮੁੰਡਾ, ਪਛਾਣ ਲਿਆ, ਕੈਮਰੇ ਦੇ ਸਾਡੇ ਕੋਲ ਰਿਕਾਰਡਿੰਗ ਸੀਗੀ। ਅਤੇ ਇਹ ਸਿੱਧਾ ਇਹਦੇ ਮਗਰ ਮੁੰਡੇ ਲੱਗ ਗਏ ਅਤੇ ਜਾ ਕੇ ਮੋਬਾਇਲ ਵਾਲੀ ਦੁਕਾਨ 'ਤੇ ਨਵਾਂ ਮੋਬਾਇਲ ਲੈਣ ਲੱਗ ਪਿਆ। ਮੋਬਾਇਲ ਲੈਣ ਲੱਗ ਪਿਆ ਅਤੇ ਉੱਪਰ ਦੀ ਇਹਨੂੰ ਜਾ ਕੇ ਫੜ ਲਿਆ ਅਤੇ ਇਹਦੇ ਕੋਲ ਇੱਕ ਆਹ ਰਿਵਾਲਵਰ ਜਿਹੜਾ ਨਕਲੀ ਨਿਕਲਿਆ। ਇਹ ਆਪਣੇ ਆਪ ਨੂੰ ਯੂਪੀ ਦਾ ਦੱਸਦਾ ਆ ਵੀ ਮੈਂ ਯੂਪੀ ਦਾ ਰਹਿਣ ਵਾਲਾ। ਇੱਕ ਥੋੜ੍ਹੇ ਦਿਨ ਪਹਿਲਾਂ ਚੋਰੀ ਹੋਰ ਹੋਈ ਸੀਗੀ, ਉਹ ਵੀ ਮੈਨੂੰ ਮੁਹੱਲੇ ਵਾਲਿਆਂ ਨੇ ਦੱਸਿਆ ਵੀ ਸਾਡੇ ਘਰ ਚੋਰ ਹੋ ਗਿਆ, ਪਰ ਉਹਨਾਂ ਦੇ ਘਰੋਂ ਇਹ ਆਪ ਹੀ ਦੱਸਦਾ ਵੀ ਉਹਨਾਂ ਦੇ ਘਰੋਂ ਦਸ ਰੁਪਈਏ ਨਿਕਲੇ ਸੀ, ਕੁਛ ਨਹੀਂ ਨਿਕਲਿਆ। ਤਾਂ ਯੂਪੀ ਦੇ ਵਿੱਚ ਵੀ ਮੈਂ ਚੋਰੀਆਂ ਕੀਤੀਆਂ, ਇਹ ਚੋਰ ਇਹ ਪੱਕਾ ਆ। ਇਹ ਸਵੇ- ਹੁਣ ਤਿੰਨ ਘੰਟੇ ਤੋਂ ਅਸੀਂ ਮੇਰਾ ਖਿਆਲ ਇੱਥੇ ਫੜ ਕੇ ਬੈਠੇ ਆ।
ਸਰ, ਥਾਣਾ ਕਿੰਨੀ ਦੂਰ ਹੈ ਇੱਥੋਂ?
ਇੱਥੋਂ ਸੌ ਕਰਮ ਤੇ ਬਸ ਪੰਜਾਹ ਕਰਮ ਤੇ ਹੋਣਾ, ਸੌ ਵੀ ਨਹੀਂ ਹੈਗਾ, ਪੰਜਾਹ ਕਰਮ ਤੇ ਹੈਗਾ। ਤੇ ਸਵੇਰ ਦੇ ਨੂੰ ਫੜ ਕੇ
ਕਿੰਨੀ ਕੁ ਵਾਰੀ ਫੋਨ ਕਰ ਚੁੱਕੇ ਥਾਣੇ?
ਮੈਂ ਐਸ ਐਚ ਓ ਸਾਹਿਬ ਨੂੰ ਦੋ ਵਾਰੀ ਫੋਨ ਕੀਤਾ। ਏ ਐਸ ਆਈ ਉਹ ਕਹਿੰਦਾ ਮੈਂ ਕਪੂਰਥਲੇ ਜੇਲ੍ਹ 'ਚ ਜਾ ਰਿਹਾ ਜਿਹੜਾ ਅਮਰੀਕ ਸਿੰਘ ਆ। ਐਸ ਐਚ ਓ ਸਾਹਿਬ ਨੂੰ ਕਹਿੰਦਾ ਮੈਂ ਆ ਰਿਹਾ ਪੰਦਰਾਂ ਮਿੰਟ, ਅੱਧੇ ਘੰਟੇ 'ਚ ਆ ਰਿਹਾ ਹਾਂ, ਤੁਸੀਂ ਲੈ ਆਓ। ਤੱਕ ਅੱਕ ਕੇ ਮੈਂ ਐਸ ਐਸ ਪੀ ਸਾਹਿਬ ਨਾਲ ਗੱਲ ਕੀਤੀ ਫੋਨ 'ਤੇ। ਉਦੋਂ ਬਾਅਦ ਹੁਣ ਐਸ ਐਚ ਓ ਸਾਹਿਬ ਦਾ ਫੋਨ ਆਇਆ ਅਤੇ ਹੁਣ ਮੈਨੂੰ ਮੁਨਸ਼ੀ ਦਾ ਫੋਨ ਆਇਆ ਜੀ ਜੀ ਮੈਂ ਆਉਣਾ, ਤੁਸੀਂ ਕਿੱਥੇ ਆ?
ਸਰ, ਪੰਜਾਹ ਗਜ ਤੇ ਥਾਣਾ ਆ ਜਾ, ਪ- ਪੁਲਿਸ ਜਿਹੜੀ ਹੈ ਪਿਛਲੇ ਤੁਸੀਂ
ਆ ਹੁਣ ਵੀ ਪੰਦਰਾਂ ਮਿੰਟ ਹੋ ਗਏ, ਹੁਣ ਵੀ ਆਏ ਨੂੰ ਹਜੇ ਵੀ।
ਨਹੀਂ ਨਹੀਂ ਕਿੰਨੀ ਦੇਰ ਤੋਂ ਇਹਨੂੰ ਫੜ ਕੇ ਬਿਠਾਇਆ ਹੋਇਆ ਇੱਥੇ?
ਢਾਈ ਤਿੰਨ ਘੰਟੇ ਹੋ ਗਏ ਜੀ, ਢਾਈ ਤਿੰਨ।
ਢਾਈ ਤਿੰਨ ਘੰਟੇ ਪੰਜਾਹ ਗਜ ਦੇ ਥਾਣਾ ਇਹਨਾਂ ਤੋਂ ਇੱਥੇ ਤੱਕ ਆਉਣ ਨੂੰ ਲੱਗ ਗਏ ਪੁਲਿਸ ਨੂੰ, ਅਜੇ ਵੀ ਨਹੀਂ ਆਈ ਪੁਲਿਸ?
ਹਾਂਜੀ ਹਾਂਜੀ, ਹਜੇ ਵੀ ਨਹੀਂ ਆਏ, ਹਜੇ ਵੀ ਨਹੀਂ ਆਏ, ਹਜੇ ਵੀ ਨਹੀਂ ਆਏ।
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਦੇ ਬਾਰੇ? ਕੀ ਕਹਿ-
ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਜੇ ਚੋਰ ਅਸੀਂ ਫੜ ਕੇ ਆਪ ਉਹਨਾਂ ਨੂੰ ਦੇ ਰਹੇ ਹਾਂ, ਉਹ ਫੇਰ ਵੀ ਸਾਡੇ ਕੋਲ ਫੜਨ ਵੀ ਨਹੀਂ ਆਉਂਦੇ, ਲੈਣ ਵੀ ਨਹੀਂ ਆਉਂਦੇ। ਬਰਾਮਦੀ ਕਰਾ ਕੇ ਦੇ ਰਹੇ ਹਾਂ, ਫੇਰ ਨਹੀਂ ਆਉਂਦੇ।
ਇਹਦੇ ਕੋਲ ਕੀ ਕੀ ਬਰਾਮਦ ਕੀਤਾ ਤੁਸੀਂ?
ਇਹਦੇ ਵਿੱਚ ਕੁਛ ਪੈਸੇ ਕੀਤੇ ਆ ਅਤੇ ਇੱਕ ਆਹ ਰਿਵਾਲਵਰ ਨਕਲੀ ਇਹਦੇ ਕੋਲ ਕੀਤਾ ਆ।
ਅੱਛਾ ਜੀ। ਓਕੇ।
ਰਿਵਾਲਵਰ ਕੀ, ਹਾਂਜੀ। ਇਹ ਬਰਾ
ਤੇ ਚੋਰੀ ਕਿੰਨੀ ਕਿੰਨਾ ਕੁ ਸਮਾਨ ਕੀਤਾ ਜੀ ਇਹਨੇ ਕੱਲ?
ਚੋਰੀ ਉਹ ਪੈਸੇ ਕਾਫੀ ਉਹਨਾਂ ਦੇ ਬਰਾ ਹੋਏ ਆ, ਡੇਢ ਡੇਢ ਦੋ ਲੱਖ ਤੋਂ ਉੱਪਰ ਹੋਇਆ ਅਤੇ ਆਹ ਬਰਾਮਦ ਨਕਲੀ ਰਿਵਾਲਵਰ ਇਹਦੇ ਕੋਲ ਹੋਇਆ ਆ ਅਤੇ ਹਾਂਜੀ।
ਅੱਛਾ ਜੀ। ਅੱਛਾ ਜੀ। ਤੇ ਪੈਸੇ ਕਿੰਨੇ ਬਰਾਮਦ ਹੋਏ ਇਹਦੇ ਕੋਲ ਹੁਣ?
ਪੈਸੇ ਉਹ ਗਿਣਦੇ ਥੋੜ੍ਹੇ ਹੋਏ ਆ ਹਜੇ, ਬਾਕੀ ਦੇਖਦੇ ਆ।
ਇਹ ਨਾਲ ਹੋਰ ਵੀ ਇਹਨੇ ਦੱਸਿਆ ਬੰਦੇ ਹੈਗੇ?
ਅਜੇ ਦੱਸਦਾ ਨਹੀਂ ਹੈਗਾ, ਕਹਿੰਦਾ ਮੈਂ ਇਕੱਲਾ ਸੀ, ਪਰ ਇਹਦੇ ਨਾਲ ਬੰਦੇ ਹੈਗੇ, ਇਕੱਲਾ ਨਹੀਂ ਕਰ ਸਕਦਾ, ਬੰਦੇ ਦੇ ਨਾਲ ਹੈਗੇ ਆ।
ਅਜੇ ਦੱਸ ਨਹੀਂ ਰਿਹਾ।
ਹਾਂਜੀ, ਦੱਸ ਨਹੀਂ।
ਇਹ ਸਨ ਰਾਜਕੁਮਾਰ ਜੀ ਸੰਧੂ, ਜਿਹੜੇ ਐਮਸੀ ਨੇ ਫਿਲੌਰ ਤੋਂ। ਉਹਨਾਂ ਨੇ ਦੱਸਿਆ ਕਿ ਪੁਲਿਸ ਦੀ ਕਾਰਵਾਈ ਉਹਨਾਂ ਨੂੰ ਆਪ ਕਰਨੀ ਪਈ ਹੈ ਔਰ ਪੁਲਿਸ ਵੀ ਦੇਖੋ ਤਾਂ ਦੇਖਦੇ ਦੇਖਦੇ ਪਹੁੰਚ ਗਏ। ਪੁਲਿਸ ਵੀ ਤੁਹਾਡੇ ਕੋਲ ਇੱਥੇ ਪਹੁੰਚ ਗਈ, ਦਿਖਾਣੇ ਪੁਲਿਸ ਵੀ ਪਹੁੰਚ ਚੁੱਕੀ ਆ। ਲਗਭਗ ਢਾਈ ਤਿੰਨ ਘੰਟੇ ਪੰਜਾਹ ਗਜ ਦੀ ਦੂਰੀ ਪੂਰੀ ਕਰਨ ਨੂੰ ਪੁਲਿਸ ਨੂੰ ਲੱਗੇ ਔਰ ਪੁਲਿਸ ਇੱਥੇ ਪਹੁੰਚ ਚੁੱਕੀ ਆ। ਥੋੜ੍ਹੀ ਦੇਰ ਤੱਕ ਇਹਨਾਂ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ। ਇਹਨਾਂ ਨੂੰ ਆਪਣੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਪੁੱਛਾਂਗੇ ਇਹਨਾਂ ਦਾ ਕੀ ਇਹਦੇ ਵਿੱਚ ਅੱਗੇ ਫਰਦਰ ਇਨਫੋਰਮੇਸ਼ਨ ਦਿੰਦੇ ਆ। ਫਿਲੌਰ ਤੋਂ ਨਰੇਸ਼ ਸ਼ਰਮਾ, dainiksavera।
ਫਿਲੌਰ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਅੱਜ ਚੋਰ ਇੱਥੇ ਗੁਰੂ ਰਵਿਦਾਸ ਮੰਦਿਰ ਵਿੱਚ ਫੜਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਆ?
ਆ ਚੋਰ ਦੀ ਮੈਨੂੰ ਹੁਣੇ ਪੰਜ ਮਿੰਟ ਪਹਿਲਾਂ ਇਨਫੋਰਮੇਸ਼ਨ ਆਈ, ਮੈਂ ਹੁਣੇ ਮੌਕੇ 'ਤੇ ਪਹੁੰਚ ਗਿਆ। ਤੇ ਚੋਰ ਨੂੰ ਜਿਹੜਾ ਇੱਕ ਇਹਦੇ ਕੋਲ ਖਿਡੌਣਾ ਪਿਸਤੌਲ ਹੈ ਤੇ ਪਲਾਸਟਿਕ ਟਾਈਪ ਦਾ।
ਹਾਂਜੀ। ਹਾਂਜੀ।
ਤੇ ਇਹਨੂੰ ਮੈਂ ਲੈ ਲਿਆ ਕਬਜ਼ੇ ਦੇ ਵਿੱਚ, ਨਾਲੇ ਬਟੂਆ ਦੇ ਵਿੱਚ ਇਹਦੇ ਕੋਲ ਏਟੀਐਮ ਵਗੈਰਾ ਹੈ। ਉਹਦੀ ਮੈਂ ਛਾਣਬੀਣ ਤਫਤੀਸ਼ ਕਰਕੇ
ਜਾਣਕਾਰੀ ਜਾਣਕਾਰੀ ਇਹ ਮਿਲੀ ਹੈ, ਰਾਤੀ ਬੀਤੀ ਰਾਤ ਚੋਰੀ ਹੋਈ ਹੈ ਤਿੰਨ ਲੱਖ ਦੀ ਤੇ ਗੋਲਡ ਦਾ ਚੋਰੀ ਹੋਈ ਆ। ਇਸੀ ਵਿਅਕਤੀ ਨੇ ਕੀਤੀ ਹੈ, ਇਹਨੂੰ ਫੜਾ ਪੁਲਿਸ ਦੇ ਹਵਾਲੇ ਕਰ ਰਹੇ।
ਉਹਦੇ ਸੰਬੰਧ 'ਚ ਅਸੀਂ ਤਫਤੀਸ਼ ਕਰਾਂਗੇ, ਦੇਖਾਂਗੇ।
ਹਾਂ, ਕੀ ਕਾਰਵਾਈ ਹੋਊਗੀ?
ਕੋਈ ਨਹੀਂ, ਇਹਦੇ ਖਿਲਾਫ ਐਫ I R ਦਰਜ ਕਰਾਂਗੇ।
ਓਕੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।